ਮੈਂ ਇੱਕ ਜਿਹੜਾ ਵਿਵਾਦ ਚੱਲ ਰਿਹਾ ਹੈ ਸੀਚੇਵਾਲ ਵਰਸਸ ਥਾਪਰ ਮਾਡਲ, ਅਤੇ ਉਸ ਦੇ ਵਿੱਚ ਹੁਣ Lakha Sidhana ਜੀ, Amitoj Mann ਜੀ, ਉਹ ਵੀ ਆ ਗਏ। ਇੱਕ ਕੁਰਸੀ ਡਾਹੀ ਫੋਟੋ ਸੀਚੇਵਾਲ ਸਾਹਿਬ ਦੀ, ਇੱਕ ਬੁੱਢੇ ਨਾਲੇ ਦੇ ਵਿੱਚ ਸਾਫ਼ ਪਾਣੀ 'ਚ ਖਲੋਤੇ ਸੀਚੇਵਾਲ ਸਾਹਿਬ ਦੀ ਫੋਟੋ, ਅਤੇ ਉਸ ਤੋਂ ਬਾਅਦ ਸੀਚੇਵਾਲ ਸਾਹਿਬ ਦਾ ਖੁਦ ਇਹ ਕਹਿਣਾ ਕਿ ਥਾਪਰ ਮਾਡਲ ਅਸਫਲ ਹੋ ਚੁੱਕਾ ਹੈ, Seechewal Model ਲਗਭਗ 200 ਪਿੰਡਾਂ ਦੇ ਵਿੱਚ ਕਾਮਯਾਬ ਹੋ ਗਿਆ, ਜੋ ਸੀਚੇਵਾਲ ਤੋਂ ਸ਼ੁਰੂ ਹੋਇਆ ਸੀਗਾ। Seechewal Model ਦਾ ਬਹੁਤ ਵਿਸਥਾਰ ਹੋਇਆ ਵਗੈਰਾ ਵਗੈਰਾ। ਦੇਖੋ, ਮੈਂ ਇਹੋ ਜਿਹੀਆਂ ਕੋਸ਼ਿਸ਼ਾਂ ਨੂੰ ਹਮੇਸ਼ਾ ਸਲੂਟ ਕਰਦਾ। ਉਹ ਕੋਸ਼ਿਸ਼ ਕਰਨ ਵਾਲੇ ਚਾਹੇ Lakha Sidhana, Amitoj Mann ਜਾਂ ਮੱਤੇਵਾੜਾ ਸੰਘਰਸ਼ ਕਮੇਟੀ ਵਾਲੇ ਹੋਣ, ਮੈਂ ਹਮੇਸ਼ਾ ਸਲੂਟ ਕਰਦਾ ਸਾਰਿਆਂ ਨੂੰ ਜੋ ਦਿਲੋਂ ਕਰਦੇ ਆ। ਸੀਚੇਵਾਲ ਸਾਹਿਬ ਨੂੰ ਵੀ ਮੈਂ ਮਤਲਬ ਕਿ ਇਸੇ ਹੀ ਸ਼੍ਰੇਣੀ 'ਚ ਰੱਖਦਾ ਕਿ ਉਹਨਾਂ ਨੇ ਕੰਮ ਕੀਤਾ, ਠੀਕ ਹੈ, ਆਲੋਚਨਾ ਉਹਨਾਂ ਦੀ ਕੁਝ ਮਾਮਲਿਆਂ 'ਚ ਹੁੰਦੀ ਵੀ ਆ, ਪਰ ਹੁਣ ਜਿੱਦਾਂ ਦੀ ਇਹ ਸਿਆਸੀ ਟਸਲ ਸਟਾਰਟ ਹੋ ਗਈ ਔਰ ਸੀਚੇਵਾਲ ਸਾਹਿਬ ਕਿਤੇ ਨਾ ਕਿਤੇ ਉਸ ਚੀਜ਼ ਨੂੰ ਮੇਰੇ ਖਿਆਲ ਦੇ ਨਾਲ ਸਮਝ ਨਹੀਂ ਪਾ ਰਹੇ ਜਾਂ ਉਹਦਾ ਹਿੱਸਾ ਬਣ ਗਏ ਨੇ ਕਿ ਉਹਨਾਂ ਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਸੀਗਾ। Seechewal versus Thapar model start ਹੋਇਆ ਤਾਂ ਉਹ ਜੇ ਆਏ ਨੇ ਤਾਂ ਮੇਰੇ ਖਿਆਲ ਦੇ ਨਾਲ ਉਹ ਆਪ ਨਹੀਂ, ਸ਼ਾਇਦ ਉਹਨਾਂ ਨੂੰ ਸੁਨੇਹਾ ਲੱਗਾ ਹੋਵੇਗਾ ਕਿ ਹੁਣ ਤੁਸੀਂ ਵੀ ਇਸ ਥੋੜ੍ਹੀ ਜਿਹੀ ਜੋ ਭਖਵੀਂ ਲੜਾਈ ਹੈ ਕਿ ਇਹਦੇ 'ਚ ਸ਼ਾਮਲ ਹੋ। ਤਾਂ ਮੈਨੂੰ ਇਸ ਸ਼ਮੂਲੀਅਤ ਤੋਂ ਥੋੜ੍ਹਾ ਜਿਹਾ ਲੱਗਿਆ ਕਿ ਸੀਚੇਵਾਲ ਸਾਹਿਬ ਨੂੰ ਦੂਰ ਹੀ ਰਹਿਣਾ ਚਾਹੀਦਾ ਸੀ। ਉਹਨਾਂ ਦੇ ਕੰਮ ਜਿਹੜੇ ਆ, ਠੀਕ ਆ, ਉਹ ਨਜ਼ਰਅੰਦਾਜ਼ ਨਹੀਂ ਹੋਣੇ ਚਾਹੀਦੇ। ਹੁਣ ਹੋਇਆ ਕੀ ਆ ਕਿ ਸਾਫ਼ ਪਾਣੀ ਵਾਲੀ ਫੋਟੋ ਨੂੰ ਕਾਊਂਟਰ ਕਰਨ ਵਾਸਤੇ Lakha Sidhana ਤੇ Amitoj Mann ਉਹ ਚਲੇ ਗਏ ਬੁੱਢੇ ਦਰਿਆ। ਬੁੱਢਾ ਦਰਿਆ ਹੈ ਵੈਸੇ ਅਸਲ ਦੇ ਵਿੱਚ, ਅਸੀਂ Buddha Naala ਆਪ ਬਣਾਇਆ, ਉਹ ਬੁੱਢਾ ਦਰਿਆ ਸੀਗਾ। ਤਾਂ ਉਹਨਾਂ ਨੇ ਜਾ ਕੇ ਉੱਥੇ ਪਾਣੀ ਭਰਿਆ ਬੋਤਲ ਕਿ ਆਓ ਇੱਥੇ ਆਓ, ਇੱਥੇ ਕੁਰਸੀ ਡਾਹੋ, ਇੱਥੇ ਪਾਣੀ ਪੀਓ। ਗੱਲ ਉਹਨਾਂ ਦੀ ਸਹੀ ਹੈ। ਹੁਣ ਦੇਖੋ ਗੈਪ ਕਿੱਥੇ ਰਹਿ ਗਿਆ। ਔਰ ਜੋ ਪੀਆਰ ਦੀ ਖੇਡ ਹੁੰਦੀ ਹੈ ਨਾ, ਇਹ ਕਿਹੋ ਜਿਹੀ ਹੁੰਦੀ ਹੈ ਕਿ ਸਰਕਾਰ ਦੇ ਪੱਖੀ ਮੀਡੀਆ ਨੇ ਪ੍ਰਚਾਰ ਦਿੱਤੀ ਇੱਕ ਚੀਜ਼, ਪਰ ਲੋਕਾਂ ਨੂੰ ਸਮਝਾਇਆ ਨਹੀਂ ਜਾ ਸਕਿਆ ਕਿ ਦਰਅਸਲ ਉਹ ਇੱਕ ਏਰੀਆ ਹੈ ਜਿੱਥੇ ਪਾਣੀ ਸਾਫ਼ ਕੀਤਾ ਸੀਚੇਵਾਲ ਹੋਰਾਂ ਦੀ ਟੀਮ ਨੇ। ਉਹ ਇੱਕ ਏਰੀਆ ਹੈ, ਉਸ ਪਿੰਡ ਦਾ ਨਾਮ ਮੈਂ ਭੁੱਲ ਗਿਆ, ਉਹ ਭਾਖੜੀ ਸ਼ਾਇਦ, ਭੂਖੜੀ, ਕੁਛ ਐਸਾ ਪਿੰਡ ਦਾ ਨਾਮ ਹੈ, ਜਿੱਥੇ ਉਹ ਨੇੜੇ ਤੇੜੇ ਕਹਿ ਲਓ ਕਿ ਡਿੱਗਦਾ ਸੀ ਪਾਣੀ। 72 ਡੇਰੀਆਂ ਸੀਗੀਆਂ ਸ਼ਾਇਦ ਜਿਹਦਾ ਪਾਣੀ ਉੱਥੇ ਪੈ ਰਿਹਾ ਸੀ। ਪੰਜ ਪਿੰਡ ਸੀਗੇ ਜਿਨ੍ਹਾਂ ਦਾ ਨਿਕਾਸੀ ਵਾਲਾ ਪਾਣੀ ਇੱਥੇ ਪੈਂਦਾ ਸੀਗਾ। ਤਾਂ ਉਹ ਇੱਕ ਏਰੀਆ ਹੈ, ਉਹ ਕਿਲੋ ਕੁ ਮੀਟਰ ਦਾ ਹੈ, 1.5 ਕੁ ਕਿਲੋਮੀਟਰ ਦਾ ਹੈ, ਮੇਰੇ ਖਿਆਲ ਦੇ ਨਾਲ 2 ਕੁ ਕਿਲੋਮੀਟਰ ਤੋਂ ਵੱਧ ਦਾ ਨਹੀਂ ਉਹ, ਜਿੰਨੀ ਕੁ ਮੈਨੂੰ ਜਾਣਕਾਰੀ ਆ। ਤਾਂ ਕਹਿਣ ਦਾ ਮਤਲਬ ਇਹ ਆ ਭੂਖੜੀ ਹੈ ਪਿੰਡ ਸ਼ਾਇਦ, ਤਾਂ ਉਹ ਇੱਕ ਏਰੀਆ, ਮਤਲਬ ਕਿ ਇੱਕ ਪੁਆਇੰਟ ਹੈ, ਜਿਵੇਂ ਆਪਾਂ ਕਹਿ ਲਈਏ ਕਿ ਬਹੁਤ ਜ਼ਿਆਦਾ ਗੰਦ ਫੈਲਿਆ ਹੋਵੇ ਤੇ ਆਪਾਂ ਕੁਝ ਥਾਂ ਤੋਂ, ਮਤਲਬ ਕਿ ਲਾ ਲਓ ਕਿ ਕੋਈ 4 ਕਨਾਲ ਚ, 5 ਕਨਾਲ ਚ ਗੰਦ ਫੈਲਿਆ ਤੇ ਆਪਾਂ ਕੁਝ ਮਰਲੇ ਜਗ੍ਹਾ ਸਾਫ਼ ਕਰੀਏ। ਹੁਣ ਕੁਝ ਮਰਲੇ ਜਗ੍ਹਾ ਸਾਫ਼ ਕਰਨ ਦਾ ਤੇ ਕੁਝ ਕਨਾਲਾਂ ਯਾਨੀ ਸਾਰੀ ਸਫਾਈ ਕਰਨ ਦਾ ਥੋੜਾ ਫਰਕ ਹੈ। ਤਾਂ ਉਹ ਇਦਾਂ ਦੱਸਿਆ ਗਿਆ ਕਿ Buddha Naala ਸਾਫ਼ ਹੋ ਗਿਆ, ਇਦਾਂ ਲੱਗਿਆ ਲੋਕਾਂ ਨੂੰ, ਵੈਸੇ ਵੀ ਲੱਗਿਆ, ਸਮਝਾਇਆ ਨਹੀਂ ਗਿਆ ਚੱਜ ਨਾਲ ਜਾਂ ਲੋਕਾਂ ਨੇ ਸਮਝਿਆ ਨਹੀਂ। ਤਾਂ ਫਿਰ ਲੱਖੇ ਹੋਰੀ ਜਾਂ Amitoj Mann ਹੋਰੀ ਉਹ ਆਪਣੇ ਪੱਖ ਤੋਂ ਸਹੀ ਸਨ। ਕਿਆ ਦੇਖੋ ਜੀ, ਪੂਰਨ ਤੌਰ ਤੇ ਤਾਂ ਸਫਾਈ ਹੋਈ ਨਹੀਂ, ਪਰ ਇਹ ਦੱਸਣਾ ਚਾਹੀਦਾ ਸੀਗਾ ਕਿ ਕੰਮ ਹੋਇਆ ਹੈ। ਉਹ ਸੀਚੇਵਾਲ ਸਾਹਿਬ ਨੂੰ ਕ੍ਰੈਡਿਟ ਜਾਂਦਾ, ਸਰਕਾਰ ਨੂੰ ਕ੍ਰੈਡਿਟ ਜਾਂਦਾ, ਕਿਉਂਕਿ ਸੀਚੇਵਾਲ ਸਾਹਿਬ ਨੇ ਐਫਰਟਸ ਕੀਤੇ। ਜੋ ਮਸ਼ੀਨਰੀ ਇਤਿਆਦਿਕ ਹੋਏਗੀ ਉਹਦੇ ਵਿੱਚ ਤੇ ਸਹਾਇਕ ਰਿਹਾ ਹੋਏਗਾ ਨਾ ਪ੍ਰਸ਼ਾਸਨ। ਤਾਂ ਕਹਿਣ ਦਾ ਮਤਲਬ ਹੈ ਕਿ ਯਾਰ ਇਹ ਕੈਸੀ ਲੜਾਈ ਚੱਲ ਪਈ ਆ ਕਿ ਇਹ ਸਭ ਦੀ ਮਤਲਬ ਕਿ ਮਿੱਟੀ ਸਾਂਝੀ ਆ, ਪਾਣੀ ਹਵਾ ਸਭ ਦਾ ਸਾਂਝਾ ਹੈ ਸਾਡਾ। ਕਿਉਂ ਅਸੀਂ ਇਹਦੇ ਤੇ ਐਸੀ ਇੱਕ ਸਿਆਸੀ ਲੜਾਈ ਸ਼ੁਰੂ ਕਰ ਦਿੱਤੀ ਹੈ ਕਿ ਮੈਂ ਵੱਡਾ ਸਮਾਜ ਸੇਵੀ, ਮੈਂ ਵੱਡਾ ਸਮਾਜ ਸੇਵੀ? ਤਾਂ ਮੇਰੇ ਖਿਆਲ ਦੇ ਨਾਲ ਤੇ ਜੇ ਸੀਚੇਵਾਲ ਸਾਹਿਬ ਅੱਛਾ ਕਰ ਰਹੇ ਤੇ ਦੂਜਾ ਕਰਨਾ ਚਾਹੁੰਦੇ ਆ, ਦੂਜੇ ਕਰਨਾ ਚਾਹੁੰਦੇ ਆ, ਇਹਨਾਂ ਨੂੰ ਇੱਕ ਮੰਚ ਤੇ ਲਿਆਂਦਾ ਜਾ ਸਕਦਾ ਔਰ ਸਰਕਾਰ ਇਹਨਾਂ ਨੂੰ ਕਹਿ ਸਕਦੀ ਹੈ ਕਿ ਤੁਸੀਂ ਆਓ, ਅਸੀਂ ਤੁਹਾਨੂੰ ਕਾਲ ਦਿੰਦੇ ਆ, ਜਿੰਨੇ ਵਾਤਾਵਰਨ ਪ੍ਰੇਮੀ ਆ, ਸੀਚੇਵਾਲ ਸਾਹਿਬ ਆ ਜਾਣ, ਉਹ ਅੱਗੇ ਲੱਗ ਜਾਣ। ਦੂਜਿਆਂ ਦੇ ਆਈਡੀਆਜ਼, ਦੂਜਿਆਂ ਦੀਆਂ ਜਿਹੜੀਆਂ ਸੋਚਾਂ ਨੇ, ਜਿੱਥੇ ਜਿੱਥੇ ਐਫਰਟਸ ਦੀ ਜ਼ਰੂਰਤ ਹੈ, ਤੇ ਇਸ ਤਰ੍ਹਾਂ ਤੇ ਇੱਕ ਲਹਿਰ ਸਿਰਜ ਸਕਦੇ ਹਾਂ ਆਪਾਂ ਪੂਰੇ ਪੰਜਾਬ 'ਚ। ਬੇਸ਼ੱਕ ਠੀਕ ਹੈ, ਮੰਨ ਲਿਆ Seechewal Model ਉੱਤਮ ਹੈ, ਤਾਂ ਫਿਰ ਉਸ ਮਾਡਲ ਨੂੰ ਅੱਗੇ ਲਾ ਕੇ ਅਸੀਂ ਸਾਰੇ ਪੰਜਾਬ ਨੂੰ ਹੀ ਮਾਡਲ ਕਿਉਂ ਨਾ ਬਣਾ ਦਈਏ? ਤੇ ਜੇ ਕਰਨੀ ਤਾਂ ਸਮਾਜ ਸੇਵਾ ਹੈ ਨਾ, ਫਿਰ ਸਾਰੇ ਹੀ ਆ ਜਾਣਗੇ। ਤਾਂ ਫਿਰ ਇੱਕ ਥਾਂ ਤੇ ਪੀਆਰ ਸਟੰਟਬਾਜ਼ੀ ਨਹੀਂ ਹੋਵੇ, ਬਲਕਿ ਪੂਰਾ ਪੰਜਾਬ ਇੱਕ ਉੱਤਮ ਨਮੂਨਾ ਬਣੇ ਤੇ ਅਸੀਂ ਉਹਦੀ ਪੀਆਰ ਕਰੀਏ, ਮੇਰੇ ਖਿਆਲ ਦੇ ਨਾਲ ਉਹ ਬਿਹਤਰ ਹੋਏਗਾ। ਮੈਂ ਇੱਕ ਜਿਹੜਾ ਵਿਵਾਦ ਚੱਲ ਰਿਹਾ ਹੈ ਸੀਚੇਵਾਲ ਵਰਸਸ ਥਾਪਰ ਮਾਡਲ, ਅਤੇ ਉਸ ਦੇ ਵਿੱਚ ਹੁਣ Lakha Sidhana ਜੀ, Amitoj Mann ਜੀ ਉਹ ਵੀ ਆ ਗਏ। ਇੱਕ ਕੁਰਸੀ ਡਾਹੀ ਫੋਟੋ ਸੀਚੇਵਾਲ ਸਾਹਿਬ ਦੀ, ਇੱਕ ਬੁੱਢੇ ਨਾਲੇ ਦੇ ਵਿੱਚ ਸਾਫ਼ ਪਾਣੀ 'ਚ ਖਲੋਤੇ ਸੀਚੇਵਾਲ ਸਾਹਿਬ ਦੀ ਫੋਟੋ, ਅਤੇ ਉਸ ਤੋਂ ਬਾਅਦ ਸੀਚੇਵਾਲ ਸਾਹਿਬ ਦਾ ਖੁਦ ਇਹ ਕਹਿਣਾ ਕਿ ਥਾਪਰ ਮਾਡਲ ਅਸਫਲ ਹੋ ਚੁੱਕਾ ਹੈ, Seechewal Model ਲਗਭਗ 200 ਪਿੰਡਾਂ ਦੇ ਵਿੱਚ ਕਾਮਯਾਬ ਹੋ ਗਿਆ, ਜੋ ਸੀਚੇਵਾਲ ਤੋਂ ਸ਼ੁਰੂ ਹੋਇਆ ਸੀਗਾ, Seechewal Model ਦਾ ਬਹੁਤ ਵਿਸਥਾਰ ਹੋਇਆ ਵਗੈਰਾ ਵਗੈਰਾ। ਦੇਖੋ, ਮੈਂ ਇਹੋ ਜਿਹੀਆਂ ਕੋਸ਼ਿਸ਼ਾਂ ਨੂੰ ਹਮੇਸ਼ਾ ਸਲੂਟ ਕਰਦਾ। ਉਹ ਕੋਸ਼ਿਸ਼ ਕਰਨ ਵਾਲੇ ਚਾਹੇ Lakha Sidhana, Amitoj Mann ਜਾਂ ਮੱਤੇਵਾੜਾ ਸੰਘਰਸ਼ ਕਮੇਟੀ ਵਾਲੇ ਹੋਣ ਮੈਂ ਹਮੇਸ਼ਾ ਸਲੂਟ ਕਰਦਾ ਸਾਰਿਆਂ ਨੂੰ ਜੋ ਦਿਲੋਂ ਕਰਦੇ ਆ। ਸੀਚੇਵਾਲ ਸਾਹਿਬ ਨੂੰ ਵੀ ਮੈਂ ਮਤਲਬ ਕਿ ਇਸੇ ਹੀ ਸ਼੍ਰੇਣੀ 'ਚ ਰੱਖਦਾ ਕਿ ਉਹਨਾਂ ਨੇ ਕੰਮ ਕੀਤਾ, ਠੀਕ ਹੈ, ਆਲੋਚਨਾ ਉਹਨਾਂ ਦੀ ਕੁਝ ਮਾਮਲਿਆਂ 'ਚ ਹੁੰਦੀ ਵੀ ਆ, ਪਰ ਹੁਣ ਜਿੱਦਾਂ ਦੀ ਇਹ ਸਿਆਸੀ ਟਸਲ ਸਟਾਰਟ ਹੋ ਗਈ ਔਰ ਸੀਚੇਵਾਲ ਸਾਹਿਬ ਕਿਤੇ ਨਾ ਕਿਤੇ ਉਸ ਚੀਜ਼ ਨੂੰ ਮੇਰੇ ਖਿਆਲ ਦੇ ਨਾਲ ਸਮਝ ਨਹੀਂ ਪਾ ਰਹੇ ਜਾਂ ਉਹਦਾ ਹਿੱਸਾ ਬਣ ਗਏ ਨੇ ਕਿ ਉਹਨਾਂ ਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਸੀਗਾ। Seechewal versus Thapar model start ਹੋਇਆ ਤਾਂ ਉਹ ਜੇ ਆਏ ਨੇ ਤਾਂ ਮੇਰੇ ਖਿਆਲ ਦੇ ਨਾਲ ਉਹ ਆਪ ਨਹੀਂ, ਸ਼ਾਇਦ ਉਹਨਾਂ ਨੂੰ ਸੁਨੇਹਾ ਲੱਗਾ ਹੋਵੇਗਾ ਕਿ ਹੁਣ ਤੁਸੀਂ ਵੀ ਇਸ ਥੋੜ੍ਹੀ ਜਿਹੀ ਜੋ ਭਖਵੀਂ ਲੜਾਈ ਹੈ ਕਿ ਇਹਦੇ 'ਚ ਸ਼ਾਮਲ ਹੋ। ਤਾਂ ਮੈਨੂੰ ਇਸ ਸ਼ਮੂਲੀਅਤ ਤੋਂ ਥੋੜ੍ਹਾ ਜਿਹਾ ਲੱਗਿਆ ਕਿ ਸੀਚੇਵਾਲ ਸਾਹਿਬ ਨੂੰ ਦੂਰ ਹੀ ਰਹਿਣਾ ਚਾਹੀਦਾ ਸੀ। ਉਹਨਾਂ ਦੇ ਕੰਮ ਜਿਹੜੇ ਆ, ਠੀਕ ਆ, ਉਹ ਨਜ਼ਰਅੰਦਾਜ਼ ਨਹੀਂ ਹੋਣੇ ਚਾਹੀਦੇ। ਹੁਣ ਹੋਇਆ ਕੀ ਆ ਕਿ ਸਾਫ਼ ਪਾਣੀ ਵਾਲੀ ਫੋਟੋ ਨੂੰ ਕਾਊਂਟਰ ਕਰਨ ਵਾਸਤੇ Lakha Sidhana ਤੇ Amitoj Mann ਉਹ ਚਲੇ ਗਏ ਬੁੱਢੇ ਦਰਿਆ। ਬੁੱਢਾ ਦਰਿਆ ਹੈ ਵੈਸੇ ਅਸਲ ਦੇ ਵਿੱਚ, ਅਸੀਂ Buddha Naala ਆਪ ਬਣਾਇਆ, ਉਹ ਬੁੱਢਾ ਦਰਿਆ ਸੀਗਾ। ਤਾਂ ਉਹਨਾਂ ਨੇ ਜਾ ਕੇ ਉੱਥੇ ਪਾਣੀ ਭਰਿਆ ਬੋਤਲ ਕਿ ਆਓ ਇੱਥੇ ਆਓ, ਇੱਥੇ ਕੁਰਸੀ ਡਾਹੋ, ਇੱਥੇ ਪਾਣੀ ਪੀਓ। ਗੱਲ ਉਹਨਾਂ ਦੀ ਸਹੀ ਹੈ। ਹੁਣ ਦੇਖੋ ਗੈਪ ਕਿੱਥੇ ਰਹਿ ਗਿਆ। ਔਰ ਜੋ ਪੀਆਰ ਦੀ ਖੇਡ ਹੁੰਦੀ ਹੈ ਨਾ, ਇਹ ਕਿਹੋ ਜਿਹੀ ਹੁੰਦੀ ਹੈ ਕਿ ਸਰਕਾਰ ਦੇ ਪੱਖੀ ਮੀਡੀਆ ਨੇ ਪ੍ਰਚਾਰ ਦਿੱਤੀ ਇੱਕ ਚੀਜ਼, ਪਰ ਲੋਕਾਂ ਨੂੰ ਸਮਝਾਇਆ ਨਹੀਂ ਜਾ ਸਕਿਆ ਕਿ ਦਰਅਸਲ ਉਹ ਇੱਕ ਏਰੀਆ ਹੈ ਜਿੱਥੇ ਪਾਣੀ ਸਾਫ਼ ਕੀਤਾ ਸੀਚੇਵਾਲ ਹੋਰਾਂ ਦੀ ਟੀਮ ਨੇ। ਉਹ ਇੱਕ ਏਰੀਆ ਹੈ, ਉਸ ਪਿੰਡ ਦਾ ਨਾਮ ਮੈਂ ਭੁੱਲ ਗਿਆ, ਉਹ।